ਗੱਲਾਂ ਬਾਤਾਂ ਆਪਾਂ ਸ਼ੁਰੂ ਕਰਦੇ ਹਾਂ ਅੱਜ ਯੋਗੀ ਸਾਹਿਬ ਤੋਂ, ਯੋਗੀ ਆਦਿੱਤਿਆਨਾਥ ਜੀ। ਉਹਨਾਂ ਦਾ ਇੱਕ ਕੇਸ ਸੀਗਾ ਮਿੰਟੂ ਜੀ, ਜਿਹਦੇ ਬਾਰੇ ਉਹਨਾਂ ਨੇ ਕਿਹਾ ਸੀਗਾ ਕਿ ਭਾਈ ਜੀ ਇਹਨੂੰ ਰੱਦ ਕਰ ਦਿਓ, ਤੇ ਅਦਾਲਤ ਨੇ ਕਿਹਾ ਕਿ ਰੱਦ ਤੇ ਕੀ ਕਰਨਾ ਤੇ ਇਹਦੀ ਜਲਦੀ ਜਲਦੀ ਕਾਰਵਾਈ ਕਰੋ।
ਆਹੋ, ਆਂਦੇ ਹੁੰਦੇ ਨਾ ਕਿ ਨਮਾਜ਼ ਬਖਸ਼ਾਉਣ ਗਏ ਤੇ ਰੋਜ਼ੇ ਗਲ ਪੈ ਗਏ।
ਹੂੰ। ਹਾਂ, ਬਸ ਇਦਾਂ ਹੀ ਸਮਝੋ।
ਇਦਾਂ ਦੀ ਕਹਾਵਤ ਫਿਰ ਇਸੇ ਵਾਸਤੇ ਢੁਕਵੀਂ ਆ।
ਹੂੰ।
ਇਹ ਅਖਲਾਕ ਕਤਲਕਾਂਡ ਤੇ ਇਹ ਗੈਰ ਇਖਲਾਕ ਮੁੱਖ ਮੰਤਰੀ।
ਹੂੰ। ਹੂੰ।
ਵੀ ਬੰਦਾ ਪੁੱਛੇ, ਭੀੜ ਨੇ ਇੱਕ ਬੰਦਾ ਮਾਰਿਆ, ਤੁਹਾਨੂੰ ਪਤਾ ਹੈ ਕਿ ਅਖਲਾਕ ਦਾ ਮੁੰਡਾ ਜਿਹੜਾ, ਇੱਕ ਮੁੰਡਾ ਉਹ ਸ਼ਾਇਦ ਏਅਰ ਫੋਰਸ ਦੇ ਵਿੱਚ ਹੈ,
ਜੀ। ਹੂੰ।
ਉਹਨੂੰ ਕੋਹ ਕੋਹ ਕੇ ਮਾਰ ਦਿੱਤਾ ਗਿਆ।
ਜੀ।
ਇੱਕ ਲੈਬੋਰਟਰੀ ਚੋਂ ਤੇ ਸ਼ਾਇਦ ਰਿਪੋਰਟ ਵੀ ਆਈ ਸੀ ਕਿ ਉਹਦੀ ਫਰਿੱਜ 'ਚ ਪਿਆ ਮਟਨ ਸੀ, ਫਿਰ ਇੱਕ ਚੋਂ ਬਣਵਾ ਲਈ ਹੈ ਕਿ ਬਣ ਗਈ ਕਿ ਜੀ ਗਊ ਮਾਸ ਸੀ।
ਓਹੋ।
ਪਰ ਜੋ ਵੀ ਸੀ, ਕਿਸੇ ਨੂੰ ਮਾਰਨ ਦਾ ਹੱਕ ਕਿਸੇ ਨੇ ਦਿੱਤਾ।
ਹੂੰ।
ਔਰ ਇਹਦੇ ਤੇ ਮੋਦੀ ਸਾਹਿਬ ਵੀ ਬੜੀ ਢੀਠਤਾ ਦੇ ਨਾਲ ਚੁੱਪ ਰਹਿ ਗਏ ਸਨ।
ਹੂੰ।
ਸ਼ਾਇਦ ਉਸ ਵੇਲੇ ਜਿਹੜੀਆਂ ਮੌਬ ਲਿੰਚਿੰਗ ਦੀਆਂ ਘਟਨਾਵਾਂ ਹੋਈਆਂ ਤੇ ਜਿਨ੍ਹਾਂ ਨੂੰ ਯਾਦ ਹੈ, ਫਿਰ ਇਹ ਕਾਫੀ ਅਰਸੇ ਬਾਅਦ ਥੋੜਾ ਬੋਲੇ ਸਨ, ਕਿਉਂਕਿ ਇਹ ਉਸ ਵਕਤ ਦੀ ਗੱਲ ਆ ਜਿਸ ਵਕਤ ਮੋਦੀ ਸਾਹਿਬ ਆ ਗਏ ਸਨ ਤੇ ਯੋਗੀ ਸਾਹਿਬ ਆਉਣ ਵਾਲੇ ਸਨ।
ਜੀ। ਹੂੰ। ਜੀ, ਉਹ ਬਾਅਦ ਚ ਆਏ ਨੇ, ਮਤਲਬ ਮੁੱਖ ਮੰਤਰੀ ਦੇ ਤੌਰ ਤੇ ਬਾਅਦ ਚ ਆਏ ਨੇ ਉਹ।
ਹਾਂ, ਉਦੋਂ ਸਰਕਾਰ ਉੱਥੇ ਚੱਲ ਰਹੀ ਸੀ ਨਾ। ਹਾਂਜੀ, ਉਹ ਸਰਕਾਰ ਉਸ ਵੇਲੇ ਚੱਲਦੀ ਸੀ ਅਖਿਲੇਸ਼ ਦੀ, ਕਿਉਂਕਿ ਯੂਪੀ ਦਾ ਇਲੈਕਸ਼ਨ ਆਪਣੇ ਨਾਲ ਹੀ ਹੁੰਦਾ ਨਾ, 12 ਚ ਹੋਇਆ ਤੇ ਫਿਰ 17 ਚ ਹੋਇਆ।
ਹੂੰ। ਜੀ।
ਯੋਗੀ ਜੀ ਆਏ 17 ਚ,
ਹੂੰ।
ਤਾਂ ਇਹਦਾ ਮਤਲਬ ਹੈ ਕਿ ਉਸ ਵੇਲੇ ਸਰਕਾਰ ਸੀਗੀ ਅਖਿਲੇਸ਼ ਦੀ। ਇਹਨਾਂ ਨੇ ਇਹ ਕਿਹਾ ਕਿ ਜੀ ਅਖਿਲੇਸ਼ ਨੇ ਇਹ ਕਰ ਦਿੱਤਾ, ਉਹ ਕਰ ਦਿੱਤਾ, ਫਲਾਣਾ ਹੈ, ਢਮਕਾਣਾ ਹੈ, ਸਾਰੇ ਠਾਕਰਾਂ ਨੂੰ ਨਾਮਜ਼ਦ ਕਰ ਲਿਆ। ਉਹ ਪਿੰਡ ਹੀ ਠਾਕਰਾਂ ਦਾ ਜ਼ਿਆਦਾ, ਜੇ ਤੁਸੀਂ ਦੇਖੋ ਕਿ ਦਾਦਰੀ ਦੇ ਨੇੜ ਦੀ ਇਹ ਗੱਲ ਆ।
ਹੂੰ। ਜੀ।
ਤਾਂ ਮਤਲਬ ਕਿ ਬੇਸ਼ਰਮੀ ਦੇਖੋ ਕਿ ਹੁਣ 27 ਵਾਲਾ ਇਲੈਕਸ਼ਨ ਆ ਗਿਆ ਸਾਹਮਣੇ।
ਹੂੰ।
ਮੈਂ ਮੁੱਕਦੀ ਗੱਲ ਤੁਹਾਨੂੰ ਦੱਸਾਂ, ਜਦੋਂ ਮੋਦੀ ਸਾਹਿਬ ਭਾਰਤ ਦੇ ਪ੍ਰਧਾਨ ਮੰਤਰੀ ਬਣਨ ਵਾਸਤੇ ਸੁਪਨੇ ਪਾਲ ਰਹੇ ਸੀ ਤੇ ਕੁਝ ਲੋਕ ਸੁਪਨੇ ਤੋੜਨ 'ਚ ਲੱਗੇ ਹੋਏ ਸੀ,
ਜੀ। ਹੂੰ।
ਉਹਨਾਂ ਨੂੰ ਇੱਕ ਇਮਤਿਹਾਨ 'ਚੋਂ ਗੁਜ਼ਰਨਾ ਪਿਆ ਸੁਖਮ ਸਾਹਿਬ, ਕਿ ਜਦੋਂ ਇਹ ਤਿਆਰੀਆਂ ਹੋ ਰਹੀਆਂ ਸੀਗੀਆਂ ਤਾਂ 12 ਦਾ ਗੁਜਰਾਤ ਇਲੈਕਸ਼ਨ ਵੀ ਸੀਗਾ ਸ਼ਾਇਦ।
ਜੀ।
ਜੇਕਰ ਉਹ ਇਲੈਕਸ਼ਨ ਹਾਰਦੇ ਤਾਂ ਭਾਰਤ ਦੇ ਪ੍ਰਧਾਨ ਮੰਤਰੀ ਕਦੇ ਨਾ ਬਣ ਸਕਦੇ ਮੋਦੀ ਸਾਹਿਬ।
ਹੂੰ।
ਔਰ ਭਾਜਪਾ ਦੇ ਹੀ ਕਈ ਲੀਡਰਾਂ ਨੇ ਬਹੁਤ ਜ਼ੋਰ ਲਾਇਆ, ਪਰ ਮੋਦੀ ਸਾਹਿਬ ਨੇ ਉਹ ਇਲੈਕਸ਼ਨ, ਮਤਲਬ ਜਿਵੇਂ ਆਪਾਂ ਕਹਿੰਦੇ ਆ ਨਾ ਕਿ ਜੀ ਤੋੜ ਯਤਨ, ਜਾਡੀ ਵਾਲਾ ਜ਼ੋਰ, ਉਹ ਸਾਰਾ ਕੁਝ ਕੀਤਾ।
ਹੂੰ। ਜੀ।
ਇਲੈਕਸ਼ਨ ਜਿੱਤੇ, ਮਜ਼ਬੂਤ ਬਣ ਕੇ ਉੱਭਰੇ।
ਧੜੇਬੰਦੀ ਜਾਂ ਮੁਖਾਲਫਤ ਤੋਂ ਜੇਤੂ ਹੋਏ, ਫਿਰ ਬਣੇ ਉਹ ਭਾਰਤ ਦੇ ਪ੍ਰਧਾਨ ਮੰਤਰੀ।
ਹੂੰ। ਜਿਵੇਂ ਪਤਾ ਹੀ ਸੀ ਵੀ ਇਹ ਸਟੈਪ ਹੈ, ਇਹ ਪਾਰ ਕਰਾਂਗੇ ਤਾਂ ਅਗਲੇ ਤੇ ਪਹੁੰਚਾਂਗੇ।
ਸੇਮ ਕਹਾਣੀ ਯੋਗੀ, ਸੇਮ ਕਹਾਣੀ ਯੋਗੀ।
ਹੂੰ।
ਯੋਗੀ ਨੂੰ ਨਿਬੇੜਨ ਚ ਪਹਿਲਾਂ ਤੇ ਰਾਜੀ ਸੀਗੇ, ਪਰ ਹੁਣ ਯੂਪੀ ਮਹੱਤਵਪੂਰਨ ਆ ਯੋਗੀ ਵਾਸਤੇ ਵੀ ਤੇ ਗੁਜਰਾਤ ਲੌਬੀ ਵਾਸਤੇ ਵੀ।
ਹੂੰ, ਲੌਬੀ ਵਾਸਤੇ ਬਿਲਕੁਲ।
ਕਿਉਂ? ਕਿਉਂਕਿ 27 ਦਾ ਹਾਰਨਾ ਇਹਨਾਂ ਵਾਸਤੇ ਵੀ ਖਤਰਨਾਕ ਹੈ।
ਜੀ।
ਸ਼ਾਇਦ ਇਸ ਕਰਕੇ ਰਾਜੀਨਾਮਾ ਹੋ ਜਾਵੇ, ਨਹੀਂ ਤੇ ਯੋਗੀ ਨੂੰ ਨਿਬੇੜਨ ਨੂੰ ਫਿਰਦੇ ਸੀਗੇ ਉਹ।
ਹੂੰ।
ਸੇਮ ਕਹਾਣੀ ਯੋਗੀ ਤੇ ਵੀ ਲਾਗੂ ਹੁੰਦੀ ਸੀਗੀ। ਤਾਂ ਫਿਲਹਾਲ ਯੋਗੀ ਨੇ, ਕਿਉਂਕਿ ਯੋਗੀ ਵੀ ਠਾਕਰਾਂ ਚ, ਤੇ ਯੋਗੀ ਨੇ ਇੱਕ ਪੈਂਤੜਾ ਖੇਡਿਆ, ਜਿਹੜੇ ਬੰਦੇ ਨਾਮਜ਼ਦ ਸੀ, ਚਲੋ ਗਾਂਹ ਦੀ ਗਾਂਹ ਤੋਰੀ ਫਾਈਲ, ਗਵਰਨਰ ਤੋਂ ਤੁਰੀ ਫਾਈਲ, ਮਤਲਬ ਕਿ ਵਾਇਆ ਡੀਸੀ, ਸਰਕਾਰੀ ਵਕੀਲ ਤੇ ਜੱਜ ਦੇ ਸਾਹਮਣੇ ਕਿ ਬਈ ਨਿਬੇੜ ਦਿਓ, ਬਈ ਸਾਰੇ ਹੀ ਛੱਡ ਦਿਓ, ਕਲੋਜ਼ਰ ਜਿਵੇਂ ਕਹਿ ਲਓ।
ਜੀ। ਹੂੰ। ਜੀ।
5 ਸਾਲ ਤੇ ਤੁਸੀਂ ਦੇਖੋ ਨਾ ਕਿ 5 ਸਾਲ ਤੱਕ ਤੇ ਚਾਰਜਸ ਹੀ ਫਰੇਮ ਨਹੀਂ ਹੋਏ ਇਸ ਟ੍ਰਾਇਲ ਦੇ ਵਿੱਚ।
ਹੂੰ।
ਇੰਨਾ ਜ਼ਿਆਦਾ ਸਿਸਟਮੈਟਿਕਲੀ ਤੁਸੀਂ ਸਿਆਸੀ ਇਨਫਲੂਐਂਸ ਵੇਖੋ ਇਸ ਕੇਸ ਦੇ ਵਿੱਚ ਕਿ 4-5 ਸਾਲ ਕਿਸੇ ਕੇਸ ਦੇ ਵਿੱਚ ਚਾਰਜਸ ਹੀ ਫਰੇਮ ਨਾ ਹੋਣ।
ਜੀ।
ਆ ਵੇਖੋ, ਮਜੀਠੀਏ ਬਾਰੇ ਖਬਰ ਆ ਗਈ ਨਾ, ਪਿਛਲੇ ਸਾਲ ਫੜੇ ਸਨ ਤੇ 3 ਜਨਵਰੀ ਨੂੰ ਕਹਿੰਦੇ ਚਾਰਜਸ ਫਰੇਮ ਹੋ ਜਾਣਗੇ।
ਹੂੰ। ਹੂੰ।
ਤੇ ਜੇ ਕੋਈ ਐਡਾ ਹਾਈ ਪ੍ਰੋਫਾਈਲ ਮਾਮਲਾ ਚਾਰਜਸ ਫਰੇਮ ਖੁਣੋਂ ਹੀ ਅੜਿਆ ਫਿਰਦਾ ਹੈ, ਤੇ ਇਹਦਾ ਮਤਲਬ ਕੁਛ ਨਾ ਕੁਛ ਤੇ ਰੋਂਗ ਹੈ ਨਾ ਲੱਲਾ।
ਹੂੰ। ਜੀ ਜੀ, ਕਿਤੇ ਨਾ ਕਿਤੇ ਜ਼ੋਰ ਪੈ ਰਿਹਾ।
ਹਾਂਜੀ, ਤਾਂ ਫਿਲਹਾਲ ਇਹਨਾਂ ਨੇ ਜਿਹੜੀ ਇਹ ਗੈਰ ਇਖਲਾਕੀ ਕਾਰਵਾਈ ਕੀਤੀ ਸੀ, ਉਹਦੇ ਵਿੱਚ ਕੋਈ ਜੱਜ ਸਾਹਿਬ ਅੱਗੋਂ, ਮਤਲਬ ਕਹਿ ਸਕਦੇ ਆਪਾਂ ਕਿ ਬੜੇ ਕਾਨੂੰਨ ਦੇ ਪਾਲਕ ਤੇ ਬੜੇ ਦ੍ਰਿੜ ਇਰਾਦੇ ਵਾਲੇ ਕੋਈ ਟੱਕਰ ਗਏ।
ਹੂੰ। ਜੀ।
ਜਿਵੇਂ ਫਿਰ ਤੁਸੀਂ ਅੱਗੇ ਕਹਾਣੀ ਦੱਸੀ ਆ ਕਿ ਇਹ ਗਏ ਸਨ ਨਮਾਜ਼ ਬਖਸ਼ਾਉਣ, ਉਹਨਾਂ ਆਖਿਆ ਹੁਣ ਰੋਜ਼ਮਰਾ ਦੇ ਬਿਹਾਫ ਤੇ ਅਸੀਂ ਸੁਣਵਾਈ ਕਰਾਂਗੇ, ਯਾਨੀ ਕੇਸ ਡੇਲੀ ਸੁਣਿਆ ਜਾਊਗਾ।
ਹੂੰ।
ਬੰਦਾ ਮਾਰਿਆ ਭੀੜ ਨੇ ਤੇ ਤੁਸੀਂ ਆ ਕੇ ਕੀ ਤਰਕ ਦੇਣ ਡਏ ਜੇ?
ਜੀ।
ਆਖੇ ਜੀ ਇਹਦੇ ਨਾਲ ਨਾ ਸਦਭਾਵਨਾ ਵਧੇਗੀ। ਬਈ ਸਦਭਾਵਨਾ ਅੱਗੇ ਚੰਗੀ ਵਧਾਈ ਜੇ, ਘੱਟ ਗਿਣਤੀ ਦਾ ਬੰਦਾ ਮਾਰ ਕੇ ਹੁਣ ਤੁਸੀਂ ਕਹਿੰਦੇ ਹੋ ਕਿ ਉਹ ਕਾਤਲ ਛੱਡ ਦਿਓ ਸਾਰੇ, ਜਿਨ੍ਹਾਂ ਤੇ ਕਤਲ ਦਾ ਗੁਨਾਹ ਹੈ, ਜਿਹੜਾ ਕਲੰਕ ਆ ਉਹ ਲੱਗਾ ਹੋਇਆ, ਕਿ ਭਾਈ ਜਿਹਦੀ ਕੌਮਾਂਤਰੀ ਪੱਧਰ ਤੇ ਚਰਚਾ ਹੋਈ ਹੈ ਜਿਸ ਕਤਲਕਾਂਡ ਦੀ, ਕਿ ਉਹਦੇ ਵਿੱਚ ਇਹਨਾਂ ਨੂੰ ਬਖਸ਼ ਦਿਓ, ਇਹਦੇ ਨਾਲ ਭਾਈਚਾਰਕ ਸਾਂਝ ਵਧੇਗੀ।
ਹੂੰ। ਇੱਕ ਬੰਦੇ ਦੀ ਜ਼ਿੰਦਗੀ ਨਾਲ। ਜੀ। ਹੂੰ। ਜੀ। ਹੂੰ।
ਬਹੁਤ ਖੂਬ ਹੈ। ਘੱਟ ਗਿਣਤੀ ਵਾਲਿਆਂ ਨੂੰ ਮਾਰੋ, ਲਟਕਾਓ। ਹੁਣ ਬੰਗਲਾਦੇਸ਼ ਦੇ ਵਿੱਚ ਇੱਕ ਹਿੰਦੂ ਨੌਜਵਾਨ ਨੂੰ ਧਾਰਮਿਕ ਕੱਟੜਪੰਥੀਆਂ ਨੇ ਸਾੜਿਆ ਨਾ, ਸਾੜਿਆ।
ਜੀ।
ਤੇ ਜੇ ਉੱਥੋਂ ਬੰਗਲਾਦੇਸ਼ ਦੇ ਵਿੱਚੋਂ ਉੱਠ ਕੇ ਕੋਈ ਕਹਿ ਦੇਵੇ ਕਿ ਬਈ ਇਹਨਾਂ ਨੂੰ ਬਖਸ਼ ਦਿਓ, ਕੱਲ ਨੂੰ ਕਵੇ ਇਹਨਾਂ ਨੂੰ ਬਖਸ਼ ਦਿਓ ਤਾਂ ਕਿ ਭਾਈਚਾਰਕ ਸਾਂਝ ਬਣੇ, ਲੱਖ ਲਾਹਨਤ ਆ ਉਸ ਮੁੱਲਾ ਤੇ, ਲੱਖ ਲਾਹਨਤ ਆ ਉਸ ਧਾਰਮਿਕ ਆਗੂ ਤੇ।
ਹੂੰ। ਹੂੰ। ਹਾਂ, ਬਿਲਕੁਲ। ਹੂੰ।
ਸਰ ਵੇਖੋ ਤੇ ਸਹੀ ਕਿਵੇਂ ਸਾੜਿਆ ਗਿਆ ਇੱਕ ਹਿੰਦੂ ਨੌਜਵਾਨ, ਉਹ ਘੱਟ ਗਿਣਤੀਆਂ ਚ ਸੀ ਉੱਥੇ।
ਜੀ।
ਤੋ ਇੱਦਾਂ ਮੇਰੇ ਖਿਆਲ ਦੇ ਨਾਲ ਇਹ ਬੜਾ ਬੇਕਾਰ ਤੇ ਬੜਾ ਗੈਰ ਇਖਲਾਕੀ ਮੂਵ ਸੀ, ਪਰ ਜੱਜ ਨੇ ਇਸ ਨੂੰ ਠੋਕ ਕੇ ਰੱਖ ਦਿੱਤਾ।
ਹੂੰ।
ਤੇ ਹੁਣ ਇਹ ਦਾਏਂ ਬਾਏਂ ਝਾਕਣਗੇ, ਵੈਸੇ ਬਹੁਤ ਕੁਝ ਹੋ ਜਾਂਦਾ ਹੈ।
ਜੀ।
ਰਾਹੁਲ ਗਾਂਧੀ ਨੇ ਜਰਮਨ ਦੇ ਵਿੱਚ ਜਿਹੜਾ ਭਾਸ਼ਣ ਦਿੱਤਾ ਸੁਣਨਯੋਗ ਆ। ਗੱਲਾਂ ਵੈਸੇ ਉਹ ਪੁਰਾਣੀਆਂ ਨੇ, ਪਰ ਕਈ ਗੱਲਾਂ ਦੇ ਵਿੱਚ ਉਹਨੇ ਅੱਗੇ ਨਾਲੋਂ ਵੀ ਬੈਟਰ ਡਿਲੀਵਰ ਕੀਤਾ।
ਜੀ।
ਉਹਦੇ ਵਿੱਚ ਉਹਨੇ ਕਿਹਾ ਕਿ ਭਾਰਤ ਦੀਆਂ ਸੰਸਥਾਵਾਂ ਤੇ ਮਤਲਬ ਕਿ ਕੰਪਲੀਟਲੀ ਇਹ ਕਾਬਜ਼ ਹੋ ਚੁੱਕੇ ਆ।
ਹੂੰ।
ਹੁਣ ਸੰਸਥਾਵਾਂ ਕਿਹੜੀਆਂ ਹੁੰਦੀਆਂ ਨੇ?
ਜੀ।
ਯੂਨੀਵਰਸਿਟੀਆਂ, ਜੁਡੀਸ਼ਰੀ ਦੀਆਂ ਅਦਾਲਤਾਂ, ਇਹ ਸੰਸਥਾਵਾਂ ਨੇ ਸਰ,
ਜੀ। ਹੂੰ।
ਸੰਸਥਾਵਾਂ। ਔਰ ਸੰਸਥਾਵਾਂ ਤੇ ਕਬਜ਼ੇ ਦੀ ਕਹਾਣੀ ਜੇ ਤੁਸੀਂ ਵੇਖਣੀ ਹੋਵੇ ਤੇ ਵੇਖੋ ਨਾ ਕਿ ਅਡਾਨੀ ਨੂੰ ਇੱਕ ਮਾਮਲੇ ਦੇ ਵਿੱਚ ਇੱਕ ਜੱਜ ਨੇ ਘੇਰ ਲਿਆ
ਹੂੰ। ਜੀ ਜੀ।
ਕਿ 1400 ਕਰੋੜ ਰੁਪਈਆ ਕੋਲੇ ਦੀ ਸਪਲਾਈ ਦਾ ਤੂੰ ਰਾਜਸਥਾਨ ਦੀ ਜਿਹੜੀ ਉਹ ਬਿਜਲੀ ਦੀ ਵੰਡ ਵਾਲੀ ਕੰਪਨੀ ਹੈ ਭਈ ਉਹਨਾਂ ਤੋਂ ਵੱਧ ਲੈ ਲਿਆ ਰਾਜਸਥਾਨ ਦੀ ਸਰਕਾਰ।
ਹੂੰ। ਜੀ। ਹੂੰ।
ਜਿਵੇਂ ਆਪਣੇ ਇੱਧਰ ਡਿਸਕੌਮ ਹੁੰਦੇ ਨੇ, ਪਾਵਰਕਾਮ।
ਬਿਲਕੁਲ, ਪਰ ਬਹੁਤੀ ਇਸ ਗੱਲ ਤੇ ਦੇਖੋ ਚਰਚਾ ਵੀ ਨਹੀਂ ਹੋਈ।
ਨਹੀਂ, ਚਰਚਾ ਕੀ ਹੋਣੀ ਸੀ ਸੁਖਮ ਸਾਹਿਬ, ਉਸ ਜੱਜ ਦਾ ਸ਼ਾਮ ਤੱਕ ਤਬਾਦਲਾ ਹੋ ਗਿਆ ਜਿਸ ਜੱਜ ਨੇ ਅਡਾਨੀ ਦੇ ਕਾਲਰ ਨੂੰ ਹੱਥ ਪਾ ਲਿਆ।
ਹੂੰ।
ਇੱਕ ਤਰ੍ਹਾਂ ਨਾਲ ਮੈਂ ਸ਼ਬਦ ਵਰਤ ਰਿਹਾ ਕਿ ਉਸ ਨੂੰ ਕਟਹਿਰੇ 'ਚ ਖੜਾਤਾ ਕਿ 1400 ਕਰੋੜ ਰੁਪਈਆ ਭਈ ਤੁਸੀਂ ਨਜਾਇਜ਼ ਵਸੂਲਿਆ, ਉਹਦੇ ਖਿਲਾਫ ਜੱਜਮੈਂਟ ਪਾਸ ਕਰ ਦਿੱਤੀ।
ਜੀ। ਹੂੰ।
ਤੇ ਕਮਾਲ ਦੀ ਗੱਲ ਆ ਕਿ ਉਸੇ ਦਿਨ ਸ਼ਾਇਦ ਜੱਜ ਦਾ ਤਬਾਦਲਾ ਹੋ ਗਿਆ, ਉਸੇ ਦਿਨ ਹੀ ਸ਼ਾਇਦ ਕਿ ਅਗਲੇ ਦਿਨ ਹਾਈ ਕੋਰਟ 'ਚੋਂ ਸਟੇ ਹੋ ਗਈ ਜੱਜਮੈਂਟ।
ਹੂੰ। ਹੂੰ।
ਤਾਂ ਇਹ ਪ੍ਰਤੱਖ ਚੀਜ਼ਾਂ ਨੇ, ਪਰ ਭਗਤ ਲੋਕ ਨਹੀਂ ਮੰਨਣਗੇ, ਉਹ ਇਸ ਨੂੰ ਦੇਸ਼ ਦਾ ਵਿਕਾਸ ਮੰਨਦੇ ਨੇ।
ਬਿਲਕੁਲ। ਜੀ।
ਉਹ ਇਹਨਾਂ ਚੀਜ਼ਾਂ ਦੇ ਵਿੱਚ ਮੈਂ ਆਪ ਦੇਖਦਾ, ਮੈਂ ਮਾਫ ਕਰਨਾ, ਮੈਨੂੰ ਪੰਜਾਬ ਦੇ ਵਿੱਚ ਵੀ ਹੁਣ ਬਹੁਤ ਸਾਰੇ ਬੰਦੇ ਮਿਲਣ ਲੱਗ ਗਏ ਨੇ, ਅੱਗੇ ਨਹੀਂ ਸੀ ਹੁੰਦਾ।
ਹੂੰ।
ਉਹ ਮਤਲਬ ਕਿ ਪਹਿਲਾਂ ਗੱਲੀਂ ਬਾਤੀ ਕੁਝ ਥੋੜਾ ਜਿਹਾ ਸੌਫਟਲੀ, ਕਿਉਂਕਿ ਮੈਂ ਬੜਾ ਲਿਬਰਲ ਜਿਹੀ ਕਿਸਮ ਦਾ ਆਦਮੀ, ਤੁਹਾਨੂੰ ਪਤਾ ਹਰੇਕ ਦੀ ਗੱਲ ਸੁਣਨ ਵਾਲਾ, ਪ੍ਰੇਮ ਭਾਵ ਵਾਲਾ ਆਦਮੀ ਆ, ਵੀ ਮਤਲਬ ਕਿ ਆਪਾਂ ਕਿਸੇ ਦੀ ਆਈਡੀਓਲੋਜੀ ਤੋਂ ਮੈਨੂੰ ਕੋਈ ਘੱਟੋ ਘੱਟ ਸਮੱਸਿਆ ਨਹੀਂ ਹੁੰਦੀ, ਡਿਬੇਟ ਹੁੰਦਾ ਵੱਖਰੀ ਗੱਲ ਹੈ।
ਹੂੰ। ਹੂੰ। ਜੀ।
ਤੋ ਮਤਲਬ ਕਿ ਹੁਣ ਮੈਨੂੰ ਪੰਜਾਬ 'ਚੋਂ ਵੀ ਕੁਝ ਬੰਦੇ ਮਿਲਦੇ ਨੇ, ਉਹ ਗਜ਼ਵਾ ਹਿੰਦ ਤੇ ਫਲਾਣੀਆਂ ਗੱਲਾਂ ਸ਼ੋ ਲੈਂਦੇ ਆ। ਮੈਂ ਕਿਹਾ ਤੁਸੀਂ ਨਾ ਬਸ ਤੁਸੀਂ ਇਹ ਫੀਮ ਚੱਟ ਚੁੱਕੇ ਜੇ, ਠੀਕ ਹੈ, ਹੁਣ ਇਹਦੀ ਤੋੜ ਤੁਹਾਡੇ ਤੋਂ ਬਰਦਾਸ਼ਤ ਨਹੀਂ ਹੋਣੀ।
ਜੀ। ਹੂੰ। ਜੀ।
ਜਿਹਨੇ ਇਹ ਚੀਜ਼ਾਂ ਦੀ ਫੀਮ ਚੱਟ ਲਈ ਨਾ ਜੀ, ਚਾਹੇ ਮੈਂ ਤੁਹਾਨੂੰ ਸਿੱਧੀ ਗੱਲ ਦੱਸਾਂ, ਕਿਸੇ ਵੀ ਧਰਮ 'ਚ ਆ ਜਿਹੜਾ, ਜਿਹਨੇ ਮਤਲਬ ਕਿ ਤਰਕ ਤੋਂ, ਜਿਹਨੇ ਖੋਜ ਤੋਂ ਕੰਮ ਹੀ ਨਹੀਂ ਲੈਣਾ ਸਾਹਿਬ, ਬਸ ਉਹਨੇ ਇੱਕ ਤਰਫਾ ਹੀ ਦੇਖਣਾ।
ਹੂੰ। ਜਿਹੜਾ ਕੱਟੜਤਾ ਵਾਲੇ ਪਾਸੇ ਨੂੰ ਵਹਿ ਗਿਆ, ਬਸ ਤਿਲਕ ਗਿਆ ਉਸ ਨੂੰ।
ਤੇ ਇੱਥੇ ਤੁਸੀਂ ਸਿਆਸੀ ਤੌਰ ਤੇ ਵੀ ਤੇ ਕੱਟੜ ਹੀ ਦੇਖਦੇ ਹੋ, ਜਿਨ੍ਹਾਂ ਨੇ ਬਸ ਤੁਸੀਂ ਕੋਈ ਗੱਲ ਕਰੋ, ਕਿਉਂਕਿ ਉਹਨਾਂ ਨੂੰ ਇਹ ਲੱਗਣਾ ਕਿ ਨਹੀਂ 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 ਨਹੀਂ, ਇਹ ਤੇ ਭਗਵੰਤ ਮਾਨ ਦੇ ਵਿਰੋਧੀ ਆ,
ਹੂੰ ਹੂੰ ਹੂੰ। ਹੂੰ।
ਜਦ ਕਿ ਭਗਵੰਤ ਮਾਨ ਜੀ ਦੀ ਜਗ੍ਹਾ ਤੇ ਕੋਈ ਹੋਰ ਮੁੱਖ ਮੰਤਰੀ ਹੋਵੇਗਾ ਤਾਂ ਨੀਤੀਗਤ ਉਹਦੀ ਵੀ ਆਲੋਚਨਾ ਹੋਣੀ ਹੈ।
ਹੋਏਗੀ, ਆਉਣ ਵਾਲੇ ਟਾਈਮ 'ਚ ਵੀ ਤਾਂ ਚਲੋ ਕੰਮ ਕਰਦੇ ਆ ਤੇ ਹੋਣੀ ਹੈ।
ਹਾਂਜੀ, ਮਤਲਬ ਕਿ ਉਹਨਾਂ ਨੂੰ ਇਹ ਲੱਗਦਾ ਕਿ ਇਹ ਸਾਡੇ ਪੰਜਾਬ ਦੇ ਵਿਰੋਧੀ ਹੈ, ਮਾਨ ਦੇ ਵਿਰੋਧੀ ਹੈ।
ਹੂੰ ਹੂੰ।
ਸੋ ਇਹ ਸਿਆਸੀ ਅੰਧ ਭਗਤ ਵੀ ਬਹੁਤ ਜ਼ਿਆਦਾ ਹੋਏ ਪਏ ਨੇ, ਕੱਟੜ ਹੋਏ ਪਏ ਨੇ।
ਜੀ।
ਕੀ ਕਰੀਏ, ਦੇਖੋ ਜੀ, ਕੱਟੜਤਾ ਦੀ ਫਸਲ ਜਿਹੜੀ ਆ ਉਹ ਝੂਮ ਕੇ ਹੋਈ ਆ, ਝੂਮ ਬਰਾਬਰ ਝੂਮ ਉਹਦਾ ਗਾਣਾ ਸੀ, ਝੂਮ ਬਰਾਬਰ ਝੂਮ ਫਿਲਮ ਦਾ, ਬੜੇ ਸੋਹਣੇ ਗਾਣੇ ਸਨ ਉਸ ਫਿਲਮ ਦੇ।
ਹੂੰ। ਗਾਣਾ ਸੀ। ਜੀ ਜੀ।
ਤਾਂ ਮਤਲਬ ਕਿ ਇਹ ਝੂਮ ਕੇ ਫਸਲ ਹੋਈ ਹੈ, ਜਿਵੇਂ ਆਇਆ ਸਾਵਨ ਝੂਮ ਕੇ, ਤਾਂ ਇੱਥੇ ਫਸਲ ਝੂਮ ਕੇ ਆਈ ਆ ਕੱਟੜਤਾ ਦੀ ਆ 10-12 ਸਾਲਾਂ ਦੇ ਵਿੱਚ, ਤੇ ਪਤਾ ਨਹੀਂ ਅਗਾਂਹ ਕੀ ਹੋਏਗਾ।
ਹੂੰ। ਜੀ।